ਦੁਨੀਆ ਦੇ ਮਸ਼ਹੂਰ ਪੰਜਾਬੀ ਅ, ਲੋਕ ਗਾਇਕ ਮਨਕੀਰਤ ਔਲਖ ਅੱਜ ਡੇਰਾ ਬਾਬਾ ਨਾਨਕ ਹੜ੍ਹ ਪੀੜਤ ਖੇਤਰ ਸ਼ਾਹਪੁਰ ਜਾਜਨ ਵਿਖੇ ਪਹੁੰਚਿਆ ਅਤੇ ਇੱਥੇ ਉਹਨਾਂ ਵੱਲੋਂ ਅ, ਦਸ ਟਰੈਕਟਰ ਜਿਹੜੇ ਨੇ ਹੜ੍ਹ ਪੀੜਤ ਲੋਕਾਂ ਨੂੰ ਅ, ਦਿੱਤੇ ਜਾ ਰਹੇ ਨੇ ਤੇ ਗਲੋਬਲ ਅ, ਜਿਹੜੀ ਐਨਜੀਓ ਸੰਸਥਾ ਵਾ, ਉਸ ਨੂੰ ਇਹ ਹੈਂਡਓਵਰ ਕੀਤੇ ਜਾ ਰਹੇ ਨੇ। ਇਸ ਵੇਲੇ ਆਪਾਂ ਮੌਜੂਦ ਹਾਂ ਪਿੰਡ ਸ਼ਾਹਪੁਰ ਜਾਜਨ ਅ, ਵਿਖੇ, ਜਿੱਥੇ ਕਿ ਮਨਕੀਰਤ ਔਲਖ ਪਹੁੰਚੇ ਹੋਏ ਨੇ ਅਤੇ ਉਹ ਇਸ ਮੌਕੇ ਗਲੋਬਲ ਐਨਜੀਓ ਨੂੰ ਅ, ਦਸ ਪ੍ਰੀਤ ਕੰਪਨੀ ਦੇ ਟਰੈਕਟਰ ਜਿਹੜੇ ਹੈਂਡਓਵਰ ਕਰ ਰਹੇ ਨੇ ਤੇ ਪ੍ਰੀਤ ਟਰੈਕਟਰ ਦੇ ਜਿਹੜੇ ਨੇ ਦਸ ਹੈਂਡਓਵਰ ਕੀਤੇ ਜਾ ਰਹੇ ਨੇ ਅ, ਗਲੋਬਲ ਸੰਸਥਾ ਨੂੰ ਅਤੇ ਗਲੋਬਲ ਸੰਸਥਾ ਅੱਗੇ ਜਿਹੜੇ ਲੋੜਵੰਦ ਨੇ, ਜਿੱਥੇ ਜ਼ਰੂਰਤ ਹੈ ਅ, ਜਿਹੜੇ ਕਿਸਾਨਾਂ ਨੂੰ ਇਹ ਟਰੈਕਟਰਾਂ ਦੀ, ਉਹਨਾਂ ਨੂੰ ਇਹ ਉਹ ਸੌਂਪੇ ਜਾਣਗੇ। ਗੱਲਬਾਤ ਕਰਦੇ ਆ mankirataulakh ਅਤੇ ਐਨਜੀਓ ਸੰਸਥਾ ਗਲੋਬਲ ਦੇ ਜਿਹੜੇ ਇੰਚਾਰਜ ਨੇ ਅਤੇ ਪ੍ਰੀਤ ਕੰਪਨੀ ਦੇ ਅ, ਜਿਹੜੇ ਇੱਥੇ ਇੰਚਾਰਜ ਆਏ ਹੋਏ ਨੇ।
ਭਾਜੀ ਨਾ ਗ- ਅਸੀਂ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਅਸੀਂ ਗਲੋਬਲ ਸਿੱਖ ਸੰਸਥਾ ਹੈ, ਅਸੀਂ ਉਹਨਾਂ ਨੂੰ ਅਹ, ਉਹਨਾਂ ਦੇ ਨਾਮ ਤੇ ਆ ਦਸ ਟਰੈਕਟਰ ਅਹ, ਵੰਡ ਕੇ ਚੱਲੇ ਆ। ਉਦੋਂ ਬਾਅਦ ਬਾਬਾ ਜੀ ਭੂਰੀ ਵਾਲੇ ਸੰਤਾਂ ਨੂੰ ਅਹ, ਆ ਆਰੇ ਭਾਈ ਸਾਹਿਬ, ਇਹਨਾਂ ਦੀ ਸੰਸਥਾ ਹੈ ਜੀ ਆਪਣੀ ਗਲੋਬਲ ਸਿੱਖਸ, ਤੇ ਉਦੋਂ ਬਾਅਦ ਜਿਵੇਂ ਦਸ ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ, ਦਸ ਟਰੈਕਟਰ ਅਹ, ਭੂਰੀ ਵਾਲੇ ਬਾਬੇ ਅਹ, ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ। ਦਸ ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ। ਫਿਰ ਜਿਵੇਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇ ਗਏ। ਮੰਨ ਲਓ ਜਿੱਥੇ ਜਿੱਥੇ ਲੋੜ ਆ, ਪਹਿਲਾਂ ਤਾਂ ਇਕੱਲੇ ਮਾਝੇ 'ਚ ਲੋੜ ਸੀ, ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ, ਉਧਰ ਵੀ ਬੰਨ੍ਹ ਟੁੱਟ ਗਿਆ। ਸੋ ਅਸੀਂ ਆਪਦੇ ਵੱਲੋਂ ਜੀ ਜਿੰਨੀ ਕੁ ਸਾਨੂੰ ਮੱਤ ਆ ਨਾ, ਜਿੰਨਾ ਕੁ ਆਣਾ ਸਾਡੇ ਸਾਰੇ ਸਰਕਲ ਦੀ ਜਿਵੇਂ, ਤੇ ਅਸੀਂ ਉਸ ਹਿਸਾਬ ਨਾਲ ਆਪਦਾ ਚੱਲ ਰਹੇ।
ਇਸ ਤੋਂ ਨੈਕਸਟ ਸਟੈਪ ਕੀ ਹੋਵੇਗਾ?
ਨੈਕਸਟ ਸਟੈਪ ਆਹੀ ਹੈ ਜੀ, ਅੱਜ ਅਸੀਂ ਸੇਵਾ ਕਰਕੇ ਜਾਵਾਂਗੇ, ਫਿਰ ਲਾਉਣੇ ਉਹ ਫਿਰ ਦਸ ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ। ਤੇ ਸੋ ਸਾਡੇ ਨਾਲ ਅ, ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ, ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਹਾਂ, ਆਪਣੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ, ਸਲੂਟ ਕਰਦੇ ਹਾਂ, ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ ਤੇ ਵੀ ਇਹਦੇ ਵਿੱਚ ਮੱਕੜ ਸਾਹਿਬ ਵੀ ਪਹਿਲਾਂ ਕਹਿੰਦੇ ਸੀ ਵੀ ਇੱਕ ਕੋਈ ਬੰਦਾ ਸੇਵਾ ਕਰਨ ਆਇਆ, ਉਹਨੂੰ ਗੈਂਗਸਟਰਾਂ ਨੇ ਡਰਾ ਕੇ ਵਾਪਸ ਭੇਜਤਾ, ਠੀਕ ਆ। ਤੇ ਅਸੀਂ ਵਾਪਸ ਭੱਜਣ ਵਾਲੇ ਨਹੀਂ ਹੈਗੇ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਾਂਗੇ। ਸਾਡੀ ਖਾਕੀ ਵਰਦੀ, ਸਾਡੀ ਪੁਲਿਸ, ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ ਆ।
ਥ੍ਰੈਟ ਦੇ ਬਾਵਜੂਦ ਇਸ ਗਰਾਊਂਡ ਲੈਵਲ ਤੇ ਆ ਕੇ ਸੇਵਾ ਕਰਨਾ ਕਿੰਨਾ ਕੁ ਔਖਾ?
ਭਾਈ ਅਸੀਂ ਪੰਜਾਬ ਦੇ ਬੱਚੇ ਆ, ਐ ਅਸੀਂ ਆਪਦੇ ਭਾਈ ਹੱਕ ਦੀ ਕਮਾਈ ਆ, ਮਿਹਨਤਾਂ ਦੀਆਂ, ਰਾਤਾਂ ਨੂੰ ਜਾਗ ਜਾਗ, ਠੀਕ ਆ, ਚਾਰ ਚਾਰ ਸੌ ਮੀਟਰ ਕਿਲੋਮੀਟਰ ਸਫ਼ਰ ਕਰਕੇ, ਠੀਕ ਆ, ਗਾ ਗਾ ਕੇ, ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਆ। ਐ ਕਿਵੇਂ ਕਿਸੇ ਨੂੰ ਹਨਾ, ਇੰਨੇ ਤਾਂ ਭਾਜੀ ਅਸੀਂ ਵੀ ਜੱਟ ਜ਼ਿਮੀਂਦਾਰ ਆ, ਅਸੀਂ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ, ਠੀਕ ਆ। ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ, ਠੀਕ ਆ। ਸਾਡੇ ਅੱਖਾਂ 'ਚ ਬੜੇ ਸੁਪਨੇ ਸੀ, ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ, ਠੀਕ ਆ। ਤੇ ਅਸੀਂ ਆਪਦੇ ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਜਿੰਨੇ ਜੋਗੇ ਹੈਗੇ ਆ, ਠੀਕ ਆ। ਜਿੰਨੀ ਸਾਨੂੰ ਸਾਡਾ ਸਾਨੂੰ ਮੰਨ ਲਓ ਜਿੰਨੀ ਸਾਨੂੰ ਨੌਲੇਜ ਆ, ਸਮਰੱਥ ਆ, ਉਸ ਹਿਸਾਬ ਨਾਲ ਅਸੀਂ ਭਾਜੀ ਆਪਦੀ ਸੇਵਾ ਕਰਦੇ।
ਸਮਰਪਿਤ।
ਸਰ, ਸੇਵਾ 'ਚ ਰੁਕਾਵਟਾਂ ਵੀ ਪਾਈਆਂ ਜਾ ਰਹੀਆਂ?
ਭਾਜੀ ਕੋਈ ਰੁਕਾਵਟਾਂ ਨਹੀਂ ਆ, ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਆ। ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਠੀਕ ਆ, ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ, ਸਾਨੂੰ ਕਿਸੇ ਰੁਕਾਵਟ ਦਾ ਕੋਈ ਫਰਕ ਨਹੀਂ ਪੈਂਦਾ।
ਅੱਜ ਪੰਜਾਬ ਦੀ ਤਸਵੀਰ ਦੇਖ ਕੇ ਕੀ ਲੱਗ ਰਿਹਾ?
ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਿਹਾ। ਪੰਜਾਬ ਨੂੰ ਨਾਲ ਜਿਵੇਂ ਅਸੀਂ ਮਦਦ ਕਰ ਰਹੇ ਹਾਂ, ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ। ਅਸੀਂ ਪੰਜਾਬ ਦੇ ਬੱਚੇ ਹਾਂ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਠੀਕ ਆ। ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ, ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ, ਕਹਿੰਦੇ ਇੰਨੀਆਂ ਇੰਨਾ ਸਿਸਟਮ ਹੋ ਗਿਆ, ਠੀਕ ਆ। ਇਹ ਪੰਜਾਬ ਤੁਹਾਨੂੰ ਮੈਂ ਪੰਦਰਾਂ ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ। ਇਹ ਪੰਦਰਾਂ ਦਿਨ ਚਲੋ ਮੈਂ ਜ਼ਿਆਦਾ ਕਹਿ ਦੇ ਆ, ਜਿਵੇਂ ਪਾਣੀ ਸੁੱਕਦਾ, ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ, ਠੀਕ ਆ। ਪੰਜਾਬ ਕਿਸੇ ਤੋਂ ਨਾ ਕਦੇ ਦਬਿਆ। ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ, ਦੂਜੀਆਂ ਕੰਟਰੀਆਂ 'ਚ ਜਾ ਜਾ ਸੇਵਾ ਕੀਤੀ, ਆਪਣੇ ਦਰਬਾਰ ਸਾਹਿਬ ਖੁੱਲ੍ਹਾ ਲੰਗਰ, ਆਪਣੀ ਕੌਣ ਰੀਸ ਕਰ ਲੂਗਾ ਕੋਈ, ਠੀਕ ਆ। ਇਹ ਬੜੀ ਬਖਸ਼ਿਆ, ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ, ਠੀਕ ਆ। ਇਹ ਗੱਲਾਂ ਉਹ ਜਿਵੇਂ ਹੁੰਦਾ ਨਾ, ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ, ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਆ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਇਹ ਪਰਵਾਹ ਪਰੂ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ, ਠੀਕ ਆ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇਹ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਗੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ।
ਸਾਰਾ ਟਰੈਕਟਰ ਦਸ ਵੰਡੇ ਨੇ, ਇਸ ਤੋਂ ਇਲਾਵਾ ਹੋਰ ਵੀ ਕਿਤੇ ਜ਼ਮੀਨ ਵੰਡੇ ਟਰੈਕਟਰ ਕਿੰਨੇ ਦਿੱਤੇ ਗਏ ਇੱਥੇ ਦਸ?
ਹਾਂਜੀ ਭਾਜੀ, ਦਸ ਟਰੈਕਟਰ ਅੱਜ ਦਸ ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ ਤੇ ਹਰ ਦਸ ਦਸ ਦਿਨਾਂ ਬਾਅਦ ਆਉਂਦੇ ਰਵਾਂਗੇ।
ਮਾਈਕ ਆਪਣੇ ਆ ਰਹੇ ਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਸਾਰਿਆਂ ਨੂੰ ਅਸੀਂ ਰੈਗੂਲਰ ਅਪਡੇਟਸ ਦੇ ਰਹੇ ਹਾਂ ਗਲੋਬਲ ਸਿੱਖ ਦੀ ਟੀਮ ਦੇ ਵੱਲੋਂ ਗਰਾਊਂਡ ਜ਼ੀਰੋ ਦੇ ਉੱਤੇ ਜਿਹੜੀਆਂ ਸੇਵਾਵਾਂ ਚੱਲ ਰਹੀਆਂ। ਸੋ ਅੱਜ ਇਹ ਖਾਸ ਵੀਡੀਓ ਆ ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਅ, ਪ੍ਰੀਤ ਟਰੈਕਟਰਸ ਤੋਂ ਅ, ਨਾਭੇ ਤੋਂ ਜਿਹੜੀ ਇਹਨਾਂ ਦੀ ਪੂਰੀ ਟੀਮ ਹੈ ਔਰ ਜਿਹੜੇ ਇਹਨਾਂ ਦੇ ਓਨਰ ਨੇ, ਉਹ ਵੀ ਸਾਡੇ ਨਾਲ ਕੁਝ ਦਿਨ ਪਹਿਲਾਂ ਗਰਾਊਂਡ ਜ਼ੀਰੋ ਤੇ ਸੀਗੇ ਔਰ ਇਹ ਬਹੁਤ ਹੀ ਅ, ਰਾਹਤ ਕਾਰਜ ਦੇ ਵਿੱਚ ਘਰ ਜਿੱਥੇ ਕਿ ਅ, ਜ਼ਰੂਰੀ ਸਮਾਨ ਭੇਜ ਰਹੇ ਨੇ ਔਰ ਨਾਲ ਨਾਲ ਜਿਹੜਾ ਇੰਨਾ ਸੋਹਣਾ ਇਨੀਸ਼ੀਏਟਿਵ ਇਹਨਾਂ ਨੇ ਲਿੱਤਾ ਹੈ ਕਿ ਹੜ੍ਹ ਪ੍ਰਭਾਵਿਤ ਜਿਹੜੇ ਨੇ, ਚਾਹੇ ਉਹ ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਗੁਰਦਾਸਪੁਰ ਹੈ, ਡੇਰਾ ਬਾਬਾ ਨਾਨਕ ਹੈ, ਅੰਮ੍ਰਿਤਸਰ ਹੈ, ਜਿੱਥੇ ਵੀ ਇਹਨਾਂ ਦੀਆਂ ਏਜੰਸੀਜ਼ ਨੇ, ਜਿੱਥੇ ਵੀ ਇਹਨਾਂ ਦੇ ਸਰਵਿਸ ਸੈਂਟਰ ਨੇ, ਇਹਨਾਂ ਨੇ ਜਿਹੜੇ ਵੀ ਟਰੈਕਟਰ ਅ, ਕਿਸਾਨ ਭਰਾਵਾਂ ਦੇ ਨੁਕਸਾਨੇ ਗਏ ਨੇ, ਉਹਨਾਂ ਦੀ ਜਿਹੜੀ ਸਰਵਿਸਿਜ਼ ਨੇ, ਚਾਹੇ ਉਹ ਜਿਹੜੀ ਮਰਜ਼ੀ ਕੰਪਨੀ ਦੇ ਹੋਣ, ਇਹਨਾਂ ਨੇ ਜਿੰਮਾ ਚੱਕਿਆ ਕਿ ਅਸੀਂ ਉਹ ਸਾਰੀ ਸਰਵਿਸਿਜ਼ ਨੇ ਜਿਹੜੀਆਂ ਉਹ ਫ੍ਰੀ ਆਫ ਕੋਸਟ ਕਰਾਂਗੇ।
ਸਰ, ਉਹਨਾਂ ਦੀ ਪਾਕਟ ਮਾਰ ਪ੍ਰੀਤ ਵਾਲੇ।
ਇਹ ਬਹੁਤ ਇੱਕ ਅ, ਬਹੁਤ ਚੰਗਾ ਉਪਰਾਲਾ ਔਰ ਬਹੁਤ ਇੱਕ ਗ੍ਰੇਟ ਇਨੀਸ਼ੀਏਟਿਵ ਹੈ ਜਿਹੜੀ ਇਹਨਾਂ ਨੇ ਸੇਵਾ ਚੱਕੀ। ਔਰ ਅ, ਮੈਂ ਇਹਨਾਂ ਦੀ ਸਾਰੀ ਟੀਮ ਦਾ ਔਰ ਇਹਨਾਂ ਦੇ ਸਾਰੇ ਅ, ਜਿਹੜੇ ਓਨਰਸ ਨੇ, ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਜਿਹੜੀ ਸੇਵਾ ਮਾਲਕ ਨੇ ਤੁਹਾਡੀ ਝੋਲੀ ਪਾਈ ਹੈ ਔਰ ਇਸੇ ਤਰ੍ਹਾਂ ਤੁਸੀਂ ਜਿਹੜੀ ਇਹ ਸੇਵਾ ਕਰਦੇ ਰਹੋ। ਸਾਡੀ ਸਾਰੀ ਟੀਮ ਤੁਹਾਡੇ ਨਾਲ ਗਰਾਊਂਡ ਜ਼ੀਰੋ ਤੇ ਤੁਹਾਡੇ ਨਾਲ ਹੈ। ਜਿੱਥੇ ਕਿਤੇ ਸਾਡੀ ਲੋੜ ਹੈ, ਤੁਸੀਂ ਸਾਨੂੰ ਆਵਾਜ਼ ਮਾਰ ਸਕਦੇ ਹੋ। ਸੋ ਸਾਰੀ ਟੀਮ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਲਖ ਵੱਲੋਂ ਗਲੋਬਲ ਟੀਮ ਨੂੰ ਅਹ, ਪ੍ਰੀਤ ਕੰਪਨੀ ਦੇ ਟਰੈਕਟਰ ਹੈਂਡਓਵਰ ਕੀਤੇ ਜਾਂਦੇ, ਤੁਹਾਡੀ ਕੰਪਨੀ ਆ, ਇਹ ਕਿਸ ਤਰ੍ਹਾਂ ਸਾਰੇ ਨੂੰ ਦੇਖਦੇ ਜੀ ਤੁਸੀਂ?
ਅਹ ਸਰ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਤੇ ਮੈਂ ਵਾਕਈ ਬਹੁਤ ਜ਼ਿਆਦਾ ਧੰਨਵਾਦੀ ਹਾਂ ਗਲੋਬਲ ਸਿੱਖ ਸੰਸਥਾ ਦਾ, ਆਪਣੇ ਮਨਕੀਰਤ ਔਲਖ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਇਨੀਸ਼ੀਏਟਿਵ ਚੱਕਿਆ। ਪ੍ਰੀਤ ਕੰਪਨੀ ਪੰਜਾਬ ਦੀ ਆਪਣੀ ਕੰਪਨੀ ਹੈ। ਉਹ ਹਮੇਸ਼ਾ ਹੀ ਜਦੋਂ ਵੀ ਕੋਈ ਵਿਪਤਾ ਪੈਂਦੀ ਹੈ, ਹਮੇਸ਼ਾ ਅਸੀਂ ਨਾਲ ਖੜਦੇ ਹਾਂ। ਸਾਡੀ ਹੋਰ ਵੀ ਜਿਵੇਂ ਪਹਿਲਾਂ ਰਾਹਤ ਸਮੱਗਰੀ ਵਗੈਰਾ ਵੀ ਭੇਜੀ ਹੈ। ਜਿਹੜੇ ਵੀ ਹੜ੍ਹ ਪੀੜਤ ਇਲਾਕੇ ਨੇ, ਉੱਥੇ ਜਿੱਥੇ ਵੀ ਉਹਨਾਂ ਦੇ ਟਰੈਕਟਰ ਨੁਕਸਾਨੇ ਗਏ ਨੇ, ਅਸੀਂ ਉਹਨਾਂ ਦੇ ਫ੍ਰੀ ਸਰਵਿਸ ਕੈਂਪ ਵੀ ਕਰ ਰਹੇ ਹਾਂ, ਜਿਹਦੇ ਵਿੱਚ ਲੇਬਰ ਟੋਟਲੀ ਫ੍ਰੀ ਹੈ। ਤੇ ਉਸ ਤੋਂ ਬਾਅਦ ਬ- ਜਿਵੇਂ ਵੀ ਅ, ਮਨਕੀਰਤ ਔਲਖ ਭਾਜੀ ਨੇ ਕਿਹਾ, ਉਸ ਹਿਸਾਬ ਦੇ ਨਾਲ ਅਸੀਂ ਟਰੈਕਟਰ ਵੀ ਇੱਥੇ ਅੱਜ ਡਿਲੀਵਰੀ ਦੇਣ ਆਏ ਹਾਂ।
ਸਰ, ਕਿੰਨੇ ਟਰੈਕਟਰ ਨੇ ਅੱਜ?
ਅੱਜ ਦਸ ਦੇ ਰਹੇ ਹਾਂ ਸਰ, ਹੋਰ ਵੀ ਆਣਗੇ, ਇਹ ਤੋਂ ਬਾਅਦ ਹੋਰ ਵੀ ਭੇਜਦੇ ਰਹਾਂਗੇ। ਦਸ ਦਸ ਦੇ ਬੈਚ ਬਣ ਕੇ ਆਣਗੇ।
ਟੋਟਲ ਕਿੰਨੀ ਕੁਆਂਟੀਟੀ ਆ ਆਪਣਾ?
ਸਰ, ਲੋਡ ਦੇ ਮੁਤਾਬਕ ਆ, ਜਿੰਨੇ ਵੀ ਹੋਣਗੇ ਮੇਰੇ ਹਿਸਾਬ ਨਾਲ ਸੌ ਦੇ ਕਰੀਬ ਤਾਂ ਆਣੇ ਆ।
ਏਰੀਆ ਅਨੁਸਾਰ ਜੋ ਵੀ ਲਿਸਟ ਬਣਨੀ ਹੈਗੀ ਹੈ, ਜੋ ਜ਼ਰੂਰਤਮੰਦ ਹੈਗੇ ਨੇ, ਉਹਨਾਂ ਦੀ ਹੈਲਪ ਮਨਕੀਰਤ ਔਲਖ ਟੀਮ ਔਰ ਗਲੋਬਲ ਸਿੱਖ ਦੀ ਤੇ ਪ੍ਰੀਤ ਕੰਬਾਈਨ ਅਤੇ ਪ੍ਰੀਤ ਟਰੈਕਟਰ ਦੀ ਟੀਮ ਵੱਲੋਂ ਸਹਾਇਤਾ ਕੀਤੀ ਜਾਊਗੀ। ਜੋ ਵੀ ਏਰੀਆ ਅਨੁਸਾਰ ਲਿਸਟ ਬਣਦੀ ਹੈਗੀ ਹੈ, ਜ਼ਰੂਰਤਮੰਦਾਂ ਨੂੰ ਲੋੜੀਂਦਾ ਸਮਾਨ, ਚਾਹੇ ਉਹ ਟਰੈਕਟਰ ਹੋਵੇ, ਚਾਹੇ ਰਸਦ ਹੋਵੇ, ਉਹ ਜ਼ਰੂਰ ਮੁਹੱਈਆ ਕਰਵਾਈ ਜਾਊਗੀ ਜੀ।
ਸਰ, ਜੋ ਇਹਨਾਂ ਵੱਲੋਂ ਕਾਰਜ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਕੀ ਕਹਿੰਦੇ ਸਰ, ਮਨਕੀਰਤ ਵੱਲੋਂ ਔਰ ਗਲੋਬਲ ਟੀਮ ਵੱਲੋਂ?
ਸਰ ਸਰ ਇਹ ਬਹੁਤ ਬਹੁਤ ਹੀ ਮਤਲਬ ਵੱਡਾ ਦੇਖ ਕੇ ਇੱਥੇ ਆ ਕੇ ਅਸੀਂ ਵੀ ਅ, ਆ ਕੇ ਦੇਖ ਕੇ ਬੜੇ ਪ੍ਰਭਾਵਿਤ ਹੁੰਦੇ ਆ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਨੌਜਵਾਨ ਹੈਗੇ ਨੇ ਜਿਹੜੇ ਪੰਜਾਬ ਨੂੰ ਮਤਲਬ ਇਹੋ ਜਿਹੀ ਆਪਦਾ ਦੇ ਵਿੱਚ ਉਹਨਾਂ ਨੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਤਾਂ ਮੈਂ ਮੈਂ ਤਾਂ ਬਲਕਿ ਇਹ ਕਹਿੰਦਾ ਵੀ ਪੰਜਾਬੀਆਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਜਦ ਇਹੋ ਜਿਹੇ ਪੰਜਾਬ ਦੇ ਕੋਈ ਪੁੱਤ ਹੈਗੇ ਨੇ ਤਾਂ ਪੰਜਾਬ ਚੜ੍ਹਦੀ ਕਲਾ 'ਚ ਬੜੀ ਛੇਤੀ ਦੁਬਾਰਾ ਹੋ ਜਾਣਾ।